ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਅ, ਇੱਕ ਅਹਿਮ ਖਬਰ ਜਿਹੜੀ ਹੈ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਕਿ ਗੁਰਦਾਸਪੁਰ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਜਦੋਂ ਪਤੀ ਪਤਨੀ, ਜੀ ਹਾਂ ਦੱਸਦੀ ਹੈ ਕਿ ਪਤੀ ਪਤਨੀ ਨੂੰ ਗ੍ਰਿਫਤਾਰ ਕ- ਅ, ਕੀਤਾ ਗਿਆ। ਇਹ ਦੋਨੋਂ ਪਤੀ ਪਤਨੀ ਇੱਕ ਤਾਂ ਅ, ਨਸ਼ੇ ਦਾ ਕਾਰੋਬਾਰ ਕਰਦੇ ਸਨ ਤਾਂ ਦੂਜਾ ਨਜਾਇਜ਼ ਹਥਿਆਰਾਂ ਦੇ ਬਲ ਦੇ ਉੱਤੇ ਲੁੱਟਾਂ ਖੋਹਾਂ ਕਰਕੇ ਲੋਕਾਂ ਤੋਂ ਜਿਹੜਾ ਆ ਉਹ ਅ, ਕਾਫੀ ਵੱਡੇ ਪੱਧਰ ਦੇ ਉੱਤੇ ਪੈਸਾ ਇਕੱਠਾ ਕਰਦੇ ਸਨ। ਤਾਂ police ਵੱਲੋਂ ਇਹਨਾਂ ਦੋਨਾਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਦੇ ਉੱਤੇ ਅ, ਪਹਿਲਾਂ ਵੀ ਕਾਫੀ ਜ਼ਿਆਦਾ ਜਿਹੜਾ ਪਰਚੇ ਦਰਜ ਨੇ, ਪਰ ਇਹ ਸੁਧਰਨ ਦਾ ਜਿਹੜਾ ਉਹ ਨਾਮ ਨਹੀਂ ਲੈ ਰਹੇ, ਕਿਉਂਕਿ ਆਏ ਦਿਨ ਹੀ ਜਿਹੜੀ ਹੈ ਇਹਨਾਂ ਦੇ ਕਾਰਨਾਮੇ police ਨੂੰ ਸੁਣਨ ਨੂੰ ਮਿਲਦੇ ਆ। ਤਾਂ police ਵੱਲੋਂ ਹੁਣ ਇਹਨਾਂ ਦੋਨਾਂ ਪਤੀ ਪਤਨਾ ਪਤੀ ਤੇ ਉਸ ਦੀ ਪਤਨੀ ਨੂੰ ਦੋਨਾਂ ਨੂੰ ਕਾਬੂ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਔਰ ਰਿਮਾਂਡ ਲੈ ਕੇ ਇਹਨਾਂ ਕੋਲ ਬਰੀਕੀ ਦੇ ਨਾਲ ਹੋਰ ਵੀ ਜ਼ਿਆਦਾ ਪੁੱਛਗਿੱਛ ਕੀਤੀ ਜਾ ਰਹੀ ਹੈ।
ਕਰਕੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਜਿਹੜੀ ਫਰਗ ਫਰਦਰ ਪੁੱਛਗਿੱਛ ਤੇ ਅ, ਇਹ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲਿੰਕ ਹੋਏ ਸੀਗੇ, ਜਿਹੜੇ ਉਹਨਾਂ ਦੀ ਅ, ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ ਦੋ ਸੌ ਪੈਂਹਠ ਗ੍ਰਾਮ ਹੈਰੋਇਨ, ਸਤਾਈ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ, ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਤੇ ਪੰਜ ਰੌਂਦ ਬਰਾਮਦ ਹੋਏ, ਜੋ ਕਿ ਸਾਡੇ ਕੋਲ ਇਸ ਟਾਈਮ police ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਹੋਰ ਅੱਗੇ ਜਿਹੜੇ ਅ, ਸੁਰਾਗ ਜਿਹੜੇ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਏ ਆ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਸੇ ਤਰ੍ਹਾਂ ਸਾਡੇ ਐਸਐਚਓ ਪੁਰਾਣਾ ਸ਼ਾਲਾ, ਉਹਨਾਂ ਨੇ ਨਾਕੇ ਦੌਰਾਨ ਹਰਮਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ, ਬੱਤੀ ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਹਦੀ ਅਗਾਂਹ ਪੁੱਛਗਿੱਛ ਤੋਂ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਤੋਂ, ਜਿਹਦੇ ਪਾਸੋਂ ਵੀ ਇੱਕ ਪਿਸਤੌਲ, ਦੋ ਮੈਗਜ਼ੀਨ ਬਰਾਮਦ ਕੀਤੇ। ਇਸੇ ਤਰ੍ਹਾਂ ਸਾਡਾ ਜਿਹੜਾ ਪੀਓ ਸਟਾਫ ਆ, ਉਹਨੇ ਵੀ ਇਕਾਹਠ ਇੱਕ ਚੌਦਾਂ ਤੇ ਹੋਰ ਮੁਕੱਦਮਿਆਂ ਦੇ ਜਿਹੜੇ ਸਾਡੇ ਪੀਓ ਆ ਰਕੇਸ਼ ਕੁਮਾਰ, ਉਹਨੂੰ ਅਰੈਸਟ ਕੀਤਾ। ਇਹਨਾਂ ਸਾਰਿਆਂ ਦੇ ਹੀ ਪਹਿਲਾਂ ਮੁਕੱਦਮੇ ਦਰਜ ਆ ਇੱਕ ਇੱਕ ਦੋ ਦੋ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਜੇ ਇਹ ਜਿਹੜੇ ਅਹ, ਹੈ ਜਿਹੜੇ ਹੈਰੋਇਨ ਵਾਲੇ ਆ, ਇਹ ਪਹਿਲਾਂ ਇਹ ਬਟਾਲੇ ਦੇ ਰਹਿਣ ਵਾਲੇ ਆ।
ਤੇ ਦੂਸਰੇ ਜੀ ਅੰਮ੍ਰਿਤਪਾਲ ਤੇ ਜੀ?
ਜੇ ਅੰਮ੍ਰਿਤਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਤੇ ਹਰਮਨਪ੍ਰੀਤ ਇੱਥੇ ਨੂੰਹ ਪਿੰਡ ਆ, ਉੱਥੇ ਰਹਿਣ ਵਾਲਾ।
ਇੱਕੋ ਮਹਿਲਾ ਵੀ ਕਿਸਾਨ ਉਹ ਲੇਡੀ ਵੀ ਫੜੀ ਸਰ ਇਹ 'ਚ?
ਉਹਨਾਂ ਦੀ
ਹਾਂ, ਲੇਡੀ ਵੀ ਲੇਡੀ ਰਿਮਾਂਡ ਤੇ ਆ।
ਜਿਹੜਾ ਜਿਹੜਾ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਆਪਸ 'ਚ ਕੋਈ ਇਹਨਾਂ ਦੇ ਹੈ ਜੀ ਕੋਈ ਲਿੰਕ ਜਾਂ ਰਿਸ਼ਤੇਦਾਰ ਨੇ ਜਾਂ?
ਨਹੀਂ, ਉੱਦਾਂ ਇਹ ਇਕੱਠੇ ਆ, ਜਿੱਦਾਂ ਖੋਹਾਂ ਖੂਹਾਂ ਜਾਂ ਹੋਰ ਗੋਲੀ ਗਾਲੀ ਇਹਨਾਂ ਨੇ ਇਕੱਠਿਆਂ ਨੇ ਚਲਾਈ ਹੈ, ਜਿਹਨਾਂ ਦੇ ਪੁਰਾਣੇ ਪਰਚੇ ਹਨ ਤੇ ਇਕੱਠਿਆਂ ਦਰਜ ਹੋਏ ਆ।
ਮਹਿਲਾ ਦਾ ਕੀ ਰੋਲ ਸੀ ਸਰ, ਮਹਿਲਾ ਦਾ, ਲੇਡੀ ਦਾ
ਲੇਡੀ ਦਾ ਪੂਰਾ ਰੋਲ ਆ ਨਾ, ਹਾਂ, ਨਸ਼ਾ ਵੇਚਦੀ ਹੈ।
ਕੀ ਰੋਲ? ਮਤਲਬ ਵੇਚਦੀ ਸੀ?
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।